ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ 33ਵਾਂ। ਦੱਖਣੀਆਂ ਨਾਲ ਦੂਜੀ ਲੜਾਈ ਵਿੱਚ ਬਾਜ਼ ਬਹਾਦਰ ਕਾਮਯਾਬ ਰਿਹਾ। ਦੁਸ਼ਮਣਾਂ ਨੂੰ ਖੜੇਚਦਾ 25-30 ਕੋਹ ਦੀ ਹੱਦ ਅੰਦਰ ਚਲਿਆ ਗਿਆ। ਜੰਗੀ ਸਮਾਨ ਦੀ ਢੋ-ਢੁਆਈ ਦੀ ਅੱਖ ਨੂੰ ਮੁੱਢ ਰੱਖ ਕੇ ਜੰਗ ਬੰਦ ਕਰ ਦਿੱਤੀ। ਦੁਸ਼ਮਣ ਦੇ ਰਾਜ ਵਿੱਚ ਘੇਰਾ ਪੈਣ ਦਾ ਵੀ ਵੱਡਾ ਖ਼ਤਰਾ ਸੀ। ਇਸ ਵਾਰ ਜੰਗ ਦਾ ਪੂਰਾ ਖ਼ਰਚਾ ਲੈ ਕੇ ਹੀ ਉਹਨਾਂ ਦੇ ਜੰਗੀ ਕੈਦੀ ਛੱਡੇ ਗਏ। ਮੰਡੀ ਰਾਜ ਦੇ ਲੋਕਾਂ ਦਾ ਤਿਲ ਭਰ ਨੁਕਸਾਨ ਨਾ ਹੋਣ ਦਿੱਤਾ। ਮੂਰਤੀ ਨਰੈਣ ਨੇ ਸੁਲਤਾਨ ਦੇ ਗਲ ਪਹਿਲਾਂ ਜਿੱਤ ਦਾ ਹਾਰ ਪਾਇਆ। ਢੋਲ ਨਗਾਰਿਆਂ ਦੇ ਭਾਰੀ ਸ਼ੋਰ ਨਾਲ ਸੁਲਤਾਨ ਮੰਡੀ ਦੀ ਰਾਜਧਾਨੀ ਵਿੱਚ ਵੜਿਆ। ਸ਼ਹਿਰੀਆਂ ਫੁੱਲਾਂ ਦੀ ਭਰਪੂਰ ਵਰਖਾ ਕੀਤੀ। ਉਸ ਦੁਰਗਾਵਤੀ ਵੱਲੋਂ ਪਹਿਲਾਂ ਦਿੱਤੀ ਹਾਰ ਦਾ ਇੱਕ ਤਰ੍ਹਾਂ ਧੋਣਾ ਧੋ ਲਿਆ। ਸਾਰੇ ਸ਼ਹਿਰ ਵਿੱਚ ਖੁਸ਼ੀਆਂ ਦਾ ਗੁਲਾਲ ਡੋਲ੍ਹਿਆ ਗਿਆ। ਬਾਜ਼ ਬਹਾਦਰ ਨੇ ਜੰਗ ਦਾ ਥਕੇਵਾਂ ਲਾਹੁਣ ਲਈ ਰੂਪਮਤੀ ਦੀ ਗੜ੍ਹੀ ਵਿੱਚ ਡੇਰਾ ਲਾ ਲਿਆ। ਪਤਾ ਲੱਗਾ, ਗੁਰੂਦੇਵ ਜੀ ਢਿੱਲੇ ਐ। ਸੁਲਤਾਨ ਆਪ ਖ਼ਬਰ ਨੂੰ ਚੱਲ ਕੇ ਗਿਆ। ਉਹਨਾਂ ਦੀ ਹਾਲਤ ਠੀਕ ਨਾ ਜਾਂਚ ਕੇ ਉਹਨਾਂ ਦਾਨਾਂ ਨੂੰ ਫ਼ੌਰਨ ਮੰਡੀ ਨੂੰ ਭਜਾ ਦਿੱਤਾ ਕਿ ਜਿੰਨੀ ਛੇਤੀ ਹੋ ਸਕੇ ਰੂਪਮਤੀ ਨੂੰ ਲੈ ਆਵੇ। ਇਹ ਮਹਾਤਮਾ ਦੀ ਵੀ ਆਖ਼ਰੀ ਖ਼ਵਾਹਿਸ਼ ਸੀ। ਮਹਾਤਮਾ ਨੂੰ ਆਪਣੀ ਮੰਦੀ ਹਾਲਤ ਦਾ ਅਹਿਸਾਸ ਹੋ ਗਿਆ ਲੱਗਦਾ ਸੀ। ਉਹ ਚਾਹੁੰਦਾ ਸੀ ਕੁੰਵਰਾਣੀ ਧੀ ਨਾਲ ਜਾਂਦੀ ਵਾਰ ਦਾ ਮੇਲਾ ਹੋ ਜਾਵੇ। 4 ਦਿਨਾਂ ਪਿੱਛੋਂ ਰੂਪਮਤੀ ਅਤੇ ਸੁਮਿਤਰਾ ਗੜ੍ਹੀ ਜਾਣ ਤੋਂ ਪਹਿਲਾਂ ਗੁਰੂਦੇਵ ਦੀ ਕੁਟੀਆ ਪਹੁੰਚ ਗਈਆਂ। ਮਹਾਤਮਾ ਨੂੰ ਮੰਜਾ ਮੱਲੀ ਪਿਆ ਵੇਖ ਕੇ ਉਹ ਘਬਰਾ ਗਈਆਂ। "ਮੇਰੇ ਗੁਰੂਦੇਵ, ਮੇਰੇ ਪਿਆਰੇ, ਤੁਸੀਂ ਇਸ ਹਾਲਤ ਵਿੱਚ! ਤੁਸਾਂ ਪਹਿਲਾਂ ਸੁਨੇਹਾ ਕਿਉਂ ਨਾ ਘੱਲਿਆ?" ਕੁੰਵਰਾਣੀ ਨੇ ਉਸ ਦਾ ਹੱਥ ਫੜਿਆ ਹੋਇਆ ਸੀ। "ਬਹੁਤ ਗਈ, ਥੋੜ੍ਹੀ ਰਹੀ, ਬਾਕੀ ਵੀ ਮੁੱਕ ਜਾਵੇ। ਪੁੱਤਰੀ, ਬਹੁਤ ਭੋਗ ਭੋਗ ਲਈ। ਤੁਹਾਡੇ ਪਿਤਾ ਜੀ ਦਾ ਸੁਨੇਹਾ ਆ ਗਿਆ ਏ। ਹੁਣ ਤਾਂ ਜਾਣਾ ਹੀ ਪੈਣਾ ਹੈ।" ਗੁਰੂਦੇਵ ਦੀ ਹਿੱਕ ਹੁਲਕ ਰਹੀ ਸੀ। "ਨਹੀਂ ਗੁਰੂਦੇਵ, ਤੁਸੀਂ ਮੈਨੂੰ ਛੱਡ ਕੇ ਨਹੀਂ ਜਾ ਸਕਦੇ।" ਉਸ ਦੀਆਂ ਅੱਖਾਂ ਡੁੱਲ੍ਹੀ ਜਾ ਰਹੀਆਂ ਸਨ। "ਮੇਰੀ ਕਾਮਨਾ ਹੈ ਪੁੱਤਰੀ, ਜਿਹੜੇ ਵੀ ਇੱਕ ਦੋ ਪਲ ਹਨ, ਤੁਹਾਡੇ ਭਜਨ ਸੁਣਾਂ। ਤੁਹਾਡੀ ਸੁਰੀਲੀ ਆਵਾਜ਼ ਨੂੰ ਜੀਅ ਤਰਸ ਗਿਆ ਏ। ਤੁਹਾਡੀ ਕੁਟੀਆ ਵੀ ਮੇਰੇ ਲਈ ਭਗਵਾਨ ਦਾ ਮੰਦਰ ਹੈ। ਅਸੀਂ ਦੋਵੇਂ ਭੈਣਾਂ ਤੁਹਾਡੀ ਸੇਵਾ ਵਿੱਚ ਹਾਜ਼ਰ ਰਹਾਂਗੀਆਂ। ਤੁਸੀਂ ਛੇਤੀ ਠੀਕ ਹੋ ਜਾਵੋਗੇ ਗੁਰੂਦੇਵ।" ਸੁਮਿਤਰਾ ਉਸ ਦੀਆਂ ਬਾਹਾਂ ਘੁੱਟ ਰਹੀ ਸੀ। "ਬੇਟੀਓ, ਮੈਂ ਤੁਹਾਡੀ ਸੇਵਾ, ਪਿਆਰ ਤੇ ਮਾਣ ਨਾਲ ਭਰਪੂਰ ਹੋ ਕੇ ਜਾ ਰਿਹਾ ਹਾਂ।" ਗੁਰੂਦੇਵ ਨੇ ਅਸ਼ੀਰਵਾਦ ਵਜੋਂ ਦੋਹਾਂ ਦੇ ਸਿਰ ਪਲੋਸੇ। "ਹਾਂ, ਮੇਰੀ ਇੱਕ ਮੰਗ ਹੈ।" "ਦੱਸੋ ਪਿਤਾ ਜੀ, ਤੁਹਾਡੀ ਹਰ ਖ਼ਵਾਹਿਸ਼ ਪੂਰੀ ਹੋਵੇਗੀ।"
ਰੂਪਮਤੀ ਦਾ ਸੱਜਾ ਹੱਥ ਮਹਾਤਮਾ ਦੇ ਮੱਥੇ ਉੱਤੇ ਟਿਕਿਆ ਹੋਇਆ ਸੀ। ਲੱਗਦਾ ਸੀ ਬੁਖ਼ਾਰ ਨੇ ਮਰੀਜ਼ ਨੂੰ ਅਸਲੋਂ ਕਮਜ਼ੋਰ ਕਰ ਮਾਰਿਆ ਏ। ਮੰਜੇ ਵਿੱਚ ਹੱਡੀਆਂ ਦਾ ਢਾਂਚਾ ਹੀ ਦਿਸਦਾ ਸੀ। "ਆਹ ਮੇਰਾ ਨਵਾਂ ਚੇਲਾ ਏ ਸ਼ਿਵਪਾਲ, ਸਾਊ ਮੁੰਡਾ ਏ। ਮੇਰੇ ਪਿੱਛੋਂ ਮੰਦਰ ਦੀ ਸੇਵਾ ਇਸ ਨੂੰ ਸੌਂਪ ਦੇਣੀ।" "ਤੁਹਾਡਾ ਆਦੇਸ਼ ਅੱਜ ਤੋਂ ਹੀ ਪੂਰਾ ਹੋ ਗਿਆ ਮਹਾਰਾਜ।" ਗੁਰੂਦੇਵ ਦੇ ਪੈਰ ਘੁੱਟ ਰਹੇ ਨੌਜਵਾਨ ਵੱਲੋਂ ਸੁਮਿਤਰਾ ਦੀਆਂ ਨਜ਼ਰਾਂ ਗਈਆਂ ਤੇ ਉੱਥੇ ਹੀ ਅਟਕ ਕੇ ਰਹਿ ਗਈਆਂ। ਗੋਰਾ ਰੰਗ, ਸਿਰ ਖੁੱਲ੍ਹੀਆਂ ਜਟੂਰੀਆਂ, ਕੰਨਾਂ ਵਿੱਚ ਖੁੱਲ੍ਹੇ ਵਾਲ, ਗਲ ਰੁਦਰਾਕਸ਼ ਦੀ ਮਾਲਾ, ਮੱਥੇ ਲਾਲ ਚੰਦਨ ਦਾ ਟਿੱਕਾ, ਸ਼ਿਵਪਾਲ ਪੂਰਾ ਵੈਸ਼ਨਵ ਲੱਗ ਰਿਹਾ ਸੀ। ਉਸ ਦੇ ਭਰੇ ਡੌਲੇ ਕਾਲੇ ਸਿਮਰਨਿਆਂ ਨਾਲ ਬੱਧੇ ਹੋਏ ਸਨ। ਸੁਮਿਤਰਾ ਨੂੰ ਲੱਗਿਆ, ਇਸ ਗੱਭਰੂ ਨੂੰ ਕਿਤੇ ਵੇਖਿਆ ਹੈ, ਕਿੱਥੇ, ਯਾਦ ਨਹੀਂ। ਉਸ ਸਾਰਿਆਂ ਤੋਂ ਚੋਰੀ ਹਉਕਾ ਭਰਿਆ, "ਹਾਏ, ਇਹੀ ਤਾਂ ਸੀ ਮੇਰੀ ਕਲਪਨਾ ਵਿੱਚ ਆਉਣ ਵਾਲਾ।" ਉਹ ਮਨ ਹੀ ਵਿੱਚ ਮੁਸਕਾ ਗਈ। "ਤੂੰ ਹੁਣ ਤੱਕ ਕਿੱਥੇ ਰਿਹਾ? ਮਿਲਿਆ ਤਾਂ ਸੰਸਾਰ ਤਿਆਗੀ ਹੋ ਕੇ। ਵਾਹ ਕਿਸਮਤ!" ਰੂਪਮਤੀ ਦੀ ਹਾਮੀ ਭਰ ਲੈਣ ਨਾਲ ਗੁਰੂਦੇਵ ਸ਼ਾਂਤ ਹੋ ਗਏ। "ਬੇਟੀ, ਇਸ ਸ਼ਿਵਪਾਲ ਨੇ ਮੇਰੀ ਬਹੁਤ ਸੇਵਾ ਕੀਤੀ ਹੈ। ਭਗਵਾਨ ਇਸ ਦੇ ਅੰਗ ਸੰਗ ਰਹਿਣ।" ਮਹਾਤਮਾ ਅਸ਼ੀਰਵਾਦ ਦੇ ਗਏ। "ਅਸੀਂ ਗੁਰੂਦੇਵ, ਇਸ ਨੂੰ ਆਪ ਦਾ ਹੀ ਰੂਪ ਸਮਝਾਂਗੇ। ਚੰਗਾ, ਹੁਣ ਤੁਸੀਂ ਆਰਾਮ ਕਰੋ, ਬਾਟ ਤੋਂ ਥੱਕੇ ਆਏ ਹੋ, ਸਵੇਰੇ ਕੀਰਤਨ ਕਰਨਾ।" "ਗੁਰੂਦੇਵ, ਮੈਂ ਆਪ ਦੀ ਸੇਵਾ ਵਿੱਚ ਰਹਿਣਾ ਚਾਹੁੰਦੀ ਹਾਂ।" ਸੁਮਿਤਰਾ ਆਪਣੇ ਵੱਲੋਂ ਬੇਨਤੀ ਕਰ ਗਈ। "ਨਹੀਂ ਬੇਟੀ, ਨਹਾਓ ਧੋਵੋ ਅਤੇ ਭਜਨ ਕਰੋ। ਸ਼ਿਵਪਾਲ ਮੈਨੂੰ ਹਰ ਤਰ੍ਹਾਂ ਸੰਭਾਲ ਰਿਹਾ ਹੈ। ਸਾਨੂੰ ਵੀ ਸੇਵਾ ਦਾ ਮੌਕਾ ਮਿਲਣਾ ਚਾਹੀਦਾ ਹੈ। ਤੁਸੀਂ ਬੜੀ ਸੇਵਾ ਕਰ ਲਈ ਏ। ਕੋਈ ਨਾ, ਸਭ ਠੀਕ ਹੋ ਜਾਵੇਗਾ।" ਦੋਵੇਂ ਸਖੀਆਂ ਚਰਨ ਬੰਦਨਾ ਕਰਕੇ ਉੱਠ ਖਲੋਤੀਆਂ। ਸ਼ਿਵਪਾਲ ਚਾਹੁੰਦਾ ਸੀ ਸੁਮਿਤਰਾ ਰੁਕ ਜਾਵੇ। ਨਰਮਦਾ ਦੀ ਚੂਲੀ ਲੈਣ ਜਾਣ ਤੋਂ ਪਹਿਲਾਂ ਸੁਮਿਤਰਾ ਨੇ ਸ਼ਿਵਪਾਲ ਉੱਤੇ ਝਾਤ ਪਾਈ। "ਐਨ ਉਹੀ ਹੈ, ਭੋਰਾ ਫ਼ਰਕ ਨਹੀਂ।" ਰੂਪਮਤੀ ਨੇ ਸ਼ੰਕਾ ਜ਼ਾਹਿਰ ਕੀਤੀ। "ਗੁਰੂਦੇਵ ਬਹੁਤ ਕਮਜ਼ੋਰ ਹੋ ਗਏ ਹੈ, ਮੈਨੂੰ ਡਰ ਲੱਗਦਾ ਹੈ। ਭਗਵਾਨ ਨੂੰ ਜੋ ਭਾਵੇ, ਅਸੀਂ ਤੁਸੀਂ ਤਾਂ ਮੰਨਣਹਾਰੇ ਹਾਂ। ਅੱਜ ਮੈਨੂੰ ਪਿਤਾ ਜੀ ਬਹੁਤ ਯਾਦ ਆ ਰਹੇ ਹੈ।" ਉਸ ਪਾਣੀ ਦੀ ਚੂਲੀ ਆਪਣੇ ਉੱਤੋਂ ਵਾਰੀ। ਮਾਪੇ ਸੁੱਖ ਦਾ ਦੂਜਾ ਨਾਂ। ਉਹ ਆਪਣੀ ਗੜ੍ਹੀ ਵਿੱਚ ਫਿਰਦੀ ਪ੍ਰਤੀਤ ਹੋਈ। ਪਰ ਸੁੱਖ ਹਮੇਸ਼ਾ ਲਈ ਨਹੀਂ ਰਹਿੰਦਾ। ਉਮਰ ਨਾਲ ਸਭ ਕੁਝ ਹੀ ਬਦਲ ਜਾਂਦਾ ਏ। ਉਹ ਕਰਾਉਂਦਾ ਏ, ਅਸੀਂ ਕਰਦੇ ਹਾਂ। ਉਹ ਤੋਰਦਾ ਹੈ, ਅਸੀਂ ਤੁਰਦੇ ਹਾਂ। ਮੇਰੇ ਬੇਲ ਨੂੰ ਤੁਹਾਡੀ ਥੰਮ੍ਹੀ ਦਾ ਆਸਰਾ ਨਾ ਦਿੱਤਾ ਹੁੰਦਾ, ਪਤਾ ਨਹੀਂ ਮੈਂ ਕਿੱਥੇ ਰੁਲਦੀ ਹੋਣਾ ਸੀ। ਸੁਮਿਤਰਾ ਦੀਆਂ ਅੱਖਾਂ ਭਰ ਆਈਆਂ। "ਮੇਰੀ ਪਿਆਰੀ, ਤੂੰ ਕਿਉਂ ਅੱਖਾਂ ਭਰਦੀ ਏਂ? ਮੈਂ ਤੇਰੇ ਸਾਹੀਂ ਜੀਵਾਂਗੀ।" "ਇਹੀ ਤਾਂ ਮੈਂ ਆਖ ਰਹੀ ਹਾਂ, ਇਹ ਜੋੜ ਭਗਵਾਨ ਦੀ ਕਿਰਪਾ ਸਦਕਾ ਜੁੜਿਆ ਏ।" ਉਹ ਬੱਘੀ ਬਹਿ ਕੇ ਗੜ੍ਹੀ ਆ ਗਈਆਂ। ਸੁਲਤਾਨ ਰੂਪਮਤੀ ਨੂੰ ਬੇਕਰਾਰੀ ਨਾਲ ਉਡੀਕ ਰਿਹਾ ਸੀ। ਉਸ ਨੂੰ ਪੂਰੀ ਚੜ੍ਹਦੀ ਕਲਾ ਵਿੱਚ ਵੇਖ ਕੇ ਕੁੰਵਰਾਣੀ ਦਾ ਉਦਾਸ ਚਿਹਰਾ ਪ੍ਰਸੰਨਤਾ ਵਿੱਚ ਖਿੜ ਗਿਆ। "ਸੱਜਰੀ ਜਿੱਤ ਦੀਆਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।" "ਸਾਡੀਆਂ ਮੁਬਾਰਕਾਂ ਵੀ ਸਾਡੇ ਦੁੱਖ-ਸੁੱਖ ਵਾਂਗ ਸਾਂਝੀਆਂ ਹਨ। ਇਹੋ ਸਾਂਝ ਪਿਆਰ ਦੀ ਜ਼ਿੰਦਗੀ ਹੈ, ਮੂਲ ਆਧਾਰ ਹੈ।"
ਬਹੁਤ ਖੂਬ। ਇਹ ਦੌਲਤ ਰਿਆਜ਼ ਨਾਲ ਹਾਸਲ ਹੁੰਦੀ ਹੈ। ਸੁਲਤਾਨ ਨੂੰ ਇਉਂ ਲੱਗਦਾ ਸੀ ਜਿਵੇਂ ਰੂਪਮਤੀ ਗੁਣਾਂ ਦਾ ਸਾਗਰ ਹੈ ਤੇ ਮੋਤੀ ਲੱਭਣ ਲਈ ਗੋਤਾ ਲਾਉਣਾ ਹੀ ਪੈਂਦਾ ਏ। ਸਵੇਰੇ ਗੁਰੂਦੇਵ ਦੇ ਕੀਰਤਨ ਕਰਨਾ ਏ, ਤੁਸੀਂ ਵੀ ਚੱਲਣਾ। ਪਹਿਲਾਂ। ਜ਼ਰੂਰ, ਜ਼ਰੂਰ। ਮੈਂ ਤਾਂ ਗੁਰੂਦੇਵ ਦਾ ਸਾਰੀ ਉਮਰ ਦੇਣ ਨਹੀਂ ਦੇ ਸਕਦਾ, ਜਿੰਨਾ ਤੇਰੇ ਵਰਗਾ ਅਨਮੋਲ ਹੀਰਾ ਮੇਰੇ ਗਲ ਪਾ ਦਿੱਤਾ। ਸੁਲਤਾਨ ਸਰੂਰ ਵਿੱਚ ਆਇਆ ਹੋਇਆ ਸੀ। ਸੁਮਿਤਰਾ ਤਾਂ ਆਖਦੀ ਸੀ, ਜੋੜੀਆਂ ਭਗਵਾਨ ਬਣਾਉਂਦਾ ਏ। ਮੇਰੀ ਕੁਬਰਾਣੀ ਨੂੰ ਬੁਲਾਉਣ ਲਈ ਭਗਵਾਨ ਨੇ ਪੂਰਾ ਇੱਕ ਯੁੱਗ ਲਾਇਆ ਹੋਵੇਗਾ। ਉਸ ਦੀ ਖੁਸ਼ੀ ਵਫਰੇ ਦਰਿਆ ਵਾਂਗ ਕਿਨਾਰੇ ਤੋੜ ਰਹੀ ਸੀ। ਜਨਾਬ ਜੀ, ਕਦੇ ਆਪਣਾ ਆਪ ਵੀ ਸ਼ੀਸ਼ੇ ਵਿੱਚ ਵੇਖ ਲਿਆ ਕਰੋ। ਉਹ ਪ੍ਰਸ਼ੰਸਾ ਤੋਂ ਥੋੜ੍ਹਾ ਝਿੱਪਰ ਗਈ ਸੀ। ਮੈਂ ਵੇਖਦਾ ਹਾਂ ਤਾਂ ਸ਼ੀਸ਼ੇ ਵਿੱਚ ਵੀ ਤੁਸੀਂ ਖਲੋਤੇ ਹੁੰਦੇ ਓ। ਐਨੀ ਤਾਰੀਫ਼ ਨਾ ਕਰੋ, ਸ਼ੀਸ਼ਾ ਤਿੜਕ ਜਾਵੇਗਾ। ਰੂਪਮਤੀ ਸੁਲਤਾਨ ਨੂੰ ਝੰਜੋੜ ਗਈ। ਪਰ ਇਸ ਵਾਰ ਲੜਾਈ ਜਿੱਤ ਕੇ, ਮੇਰੀ ਮੰਡੀ ਨੂੰ ਬਚਾ ਕੇ ਤੁਸਾਂ ਮੇਰੇ ਮਾਣ ਨੂੰ ਚਾਰ ਚੰਨ ਲਾ ਦਿੱਤੇ। ਮੇਰਾ ਖ਼ਿਆਲ ਹੈ, ਇਸ ਵਾਰ ਦੱਖਣੀਆਂ ਨੂੰ ਚੰਗਾ ਸਬਕ ਮਿਲਿਆ ਹੈ। ਉਹ ਮੁੱਛ ਨੂੰ ਤਾਅ ਦੇ ਗਿਆ। ਜੇ ਆਗਿਆ ਦੇਵੋ, ਮੈਂ ਨਹਾ ਧੋ ਲਵਾਂ। ਜ਼ਰੂਰ। ਉਹ ਗੁਸਲਖ਼ਾਨੇ ਵੜ ਗਈ। ਸੁਮਿਤਰਾ ਪੁਰਾਣੇ ਦਾਸ-ਦਾਸੀਆਂ ਵਿੱਚ ਘਿਰੀ ਹੋਈ ਸੀ। ਉਹ ਗਿਲਾ ਕਰ ਰਹੇ ਸਨ, ਸੁਮਿਤਰਾ ਜੀ, ਮਾਂਡੂ ਕਾਹਦੇ ਗਏ ਤਾਂ ਵਿਸਾਰ ਹੀ ਦਿੱਤਾ ਸਾਨੂੰ ਤਾਂ। ਤੁਸੀਂ ਮੇਰੇ ਸਬੂਤੇ ਅੰਗ, ਤੁਹਾਨੂੰ ਕਿਵੇਂ ਭੁਲਾ ਸਕਦੀ ਹਾਂ? ਉਹ ਸਖੀਆਂ ਨੂੰ ਘੁੱਟ-ਘੁੱਟ ਮਿਲ ਰਹੀ ਸੀ। ਰਾਹ ਦੇ ਥਕੇਵੇਂ ਨਾਲ ਦੋਵੇਂ ਭੈਣਾਂ ਚੂਰ-ਚੂਰ ਹੋ ਗਈਆਂ ਸਨ। ਭੋਜਨ ਕਰਨ ਪਿੱਛੋਂ ਨੀਂਦ ਨੇ ਜ਼ੋਰ ਪਾਇਆ ਤਾਂ ਮੰਜੇ ਮੱਲ ਲਏ। ਉਹ ਘੋੜੇ ਵਿੱਚ ਸੁੱਤੀਆਂ ਤੇ ਕਾਵਾਂ-ਚਿੜੀਆਂ ਦੇ ਬੋਲਣ ਤੱਕ ਉਹਨਾਂ ਦੀ ਅੱਖ ਨਾ ਖੁੱਲ੍ਹੀ। ਸਵੇਰੇ ਤਿਆਰ ਹੋਣ ਲਈ ਉਹਨਾਂ ਨੂੰ ਕੁਝ ਸਮਾਂ ਲੱਗਾ, ਪਰ ਉਹ ਆਪਣੇ ਸਾਜ਼ ਸੰਭਾਲ ਕੇ ਬੱਘੀ ਵਿੱਚ ਆ ਬੈਠੀਆਂ। ਸੁਲਤਾਨ ਘੋੜੇ ਸਵਾਰ ਹੋ ਗਿਆ ਸੀ। ਨਰਮਦਾ ਦੀ ਚਰਨਾਮਤ ਲੈ ਕੇ ਮਹਾਤਮਾ ਦੇ ਚਰਨਾਂ ਵਿੱਚ ਆ ਬੈਠੀਆਂ। ਆਦੇਸ਼ ਨਮਸਕਾਰ ਮਹਾਰਾਜ। ਆ ਗਈਆਂ ਪੁੱਤਰੋ, ਜੀਓ, ਭਗਵਾਨ ਸਹਾਈ ਹੋਣ। ਮਹਾਤਮਾ ਨੇ ਕਮਜ਼ੋਰ ਆਵਾਜ਼ ਵਿੱਚ ਅਸ਼ੀਰਵਾਦ ਦਿੱਤਾ। ਸ਼ਿਵਪਾਲ ਨੇ ਬੁਹਾਰੀ ਦੇ ਕੇ ਆਸਣ ਵਿਛਾ ਦਿੱਤੇ। ਦੋਹਾਂ ਭੈਣਾਂ ਨੇ ਗੁਰੂਦੇਵ ਦੇ ਚਰਨ ਛੂਹੇ। ਸੁਲਤਾਨ ਵੀ ਪੈਰੀਂ ਹੱਥ ਲਾ ਕੇ ਰੂਪਮਤੀ ਦੇ ਸਾਹਮਣੇ ਹੋ ਕੇ ਬਹਿ ਗਿਆ। ਸੁਮਿਤਰਾ ਸ਼ਿਵਪਾਲ ਨੂੰ ਵੇਖ ਕੇ ਸੂਖਮ ਲਰਜ਼ਾ ਖਾ ਗਈ। ਪੁੱਤਰੀ, ਮੈਂ ਚਾਹੁੰਦਾ ਹਾਂ ਕਬੀਰ ਭਗਤ ਨੂੰ ਆਵਾਜ਼ ਮਾਰੋ। ਉਹਨਾਂ ਦੀ ਆਵਾਜ਼ ਮਹੀਨ ਪਰ ਲਹਿਰ ਵਿੱਚ ਸੀ। ਵੀਨਾ ਸੁਰ ਹੋ ਜਾਣ ਉੱਤੇ ਰੂਪਮਤੀ ਅੰਦਰੋਂ ਇੱਕ ਲੰਬੀ ਹੂਕ ਉੱਠੀ, ਓਮ। ਤੇ ਉਹ ਸ਼ਾਂਤ-ਸ਼ਾਂਤ ਗੂੰਜਦੀ ਨਰਮਦਾ ਦੀਆਂ ਲਹਿਰਾਂ ਉੱਤੇ ਤਰਦੀ, ਸਾਰੀ ਸ੍ਰਿਸ਼ਟੀ ਨੂੰ ਕਲੇਮੇ ਵਿੱਚ ਭਰਦੀ, ਸਰਸਰਾਂਦੀ ਗਈ। ਰੂਪਮਤੀ ਦੀਆਂ ਅੱਖਾਂ ਪੂਰੇ ਵਿਸਮਾਦ ਵਿੱਚ ਆ ਕੇ ਮੀਟੀਆਂ ਹੋ ਗਈਆਂ। ਸੁਮਿਤਰਾ ਸੁਰ ਸਰਗਮ ਦੇ ਪਿੱਛੇ ਦੌੜ ਰਹੀ ਸੀ। ਰੂਪਮਤੀ ਦੀ ਮਧੁਰ ਸੁਰ ਨੇ ਸਾਰਿਆਂ ਦੀ ਸੁਰਤ ਨੂੰ ਅਗਮ ਦੇ ਦੇਸ਼ ਪਹੁੰਚਦੀ ਕਰ ਦਿੱਤਾ। ਬਲਿਹਾਰੇ। ਗੁਰੂਦੇਵ ਲੰਬਾ ਸਾਹ ਖਿੱਚ ਗਏ।
ਤਪੇ ਹਿਰਦਿਆਂ ਦੇ ਰੇਗਿਸਤਾਨ ਉੱਤੇ ਰੂਪਮਤੀ ਨੇ ਠੰਡੀ ਫੁਹਾਰ ਛੱਡ ਦਿੱਤੀ। ਸ਼ਿਵਪਾਲ ਰੂਹੀ ਸੁਰ ਚੁੱਕ ਕੇ ਕਵਿਰਾਣੀ ਦਾ ਸਾਥੀ ਬਣ ਖਲੋਤਾ। ਉਸ ਦੇ ਬੋਲ ਚੁੱਕਣ ਨਾਲ ਸੁਲਤਾਨ ਨੇ ਕੰਨ ਖੜ੍ਹੇ ਕਰ ਲਏ। "ਏ ਵੈਸ਼ਨਵ ਲਿੱਦਛ ਮਾਣਕ, ਬਹੁਤ ਖੂਬ।" ਉਸ ਚੌੜੀਆਂ ਅੱਖਾਂ ਨਾਲ ਬੈਰਾਗੀ ਨੂੰ ਨਿਹਾਰਿਆ। "ਸੋਨਾ ਗੁਠਾਲੀ ਪਾ ਕੇ ਹੀ ਕੁੰਦਨ ਬਣਦਾ ਏ। ਵਾਹ ਗੁਰੂਦੇਵ, ਵਾਹ ਤੁਹਾਡੀਆਂ ਕਰਾਮਾਤਾਂ। ਜਿਸ ਨੂੰ ਛੂਹਿਆ, ਸੋਨਾ ਬਣ ਧਰਿਆ।" ਇਹ ਅਚਰਜ ਸੁਮਿਤਰਾ ਨੂੰ ਕੁਝ ਵਧੇਰੇ ਹੀ ਮੰਤਰ-ਮੁਗਧ ਕਰ ਗਿਆ। ਉਸ ਸੋਚਿਆ ਹੀ ਨਹੀਂ ਸੀ, ਸਧਾਰਨ ਸ਼ਿਵਪਾਲ ਸ਼ੁੱਧ ਰੂਹੀ ਸੁਰ ਚੁੱਕੇਗਾ। ਰੂਪਮਤੀ ਲਈ ਵੀ ਇਹ ਅਸਲੋਂ ਅਨੋਖਾ ਕੌਤਕ ਸੀ। ਉਸ ਦੇ ਅੰਦਰ ਮਸਤੀ ਦਾ ਇੱਕ ਘੋਲ ਚੱਲ ਰਿਹਾ ਸੀ। ਇਹ ਵਜਦ ਅੰਤਰੇ ਦੇ ਆਖ਼ਰੀ ਬੋਲਾਂ ਤੱਕ ਚੱਲਦਾ ਰਿਹਾ। ਠੀਕ ਅੰਤਲੇ ਬਿਸ਼ਰਾਮ ਉੱਤੇ ਗੁਰੂਦੇਵ ਦੀ ਢੇਰ ਚਿਰ ਤੋਂ ਖਲੋਤੀ ਬਾਂਹ ਇੱਕਦਮ ਡਿੱਗ ਪਈ। ਸ਼ਿਵਪਾਲ ਨੇ ਦੇਖਿਆ, ਗੁਰੂਦੇਵ ਦੀਆਂ ਅੱਖਾਂ ਖਲੋ ਗਈਆਂ ਹਨ। ਲੱਗਦਾ ਏ ਆਤਮਾ ਉਡਾਰੀ ਮਾਰ ਗਈ। ਗੁਰੂਦੇਵ ਜੀ ਨਹੀਂ ਰਹੇ। ਉਸ ਮਹਾਤਮਾ ਦਾ ਡਿੱਗਿਆ ਹੱਥ ਚੁੱਕ ਕੇ ਮੱਥੇ ਨੂੰ ਲਾ ਲਿਆ। ਰੂਪਮਤੀ ਬੀਨਾ ਪਾਸੇ ਕਰਦੀ ਥਾਂਏਂ ਭੁੱਬ ਮਾਰ ਕੇ ਢੇਰੀ ਹੋ ਗਈ। "ਪਿਤਾ ਜੀ, ਸਾਨੂੰ ਕਿਉਂ ਛੱਡ ਗਏ? ਕਿਉਂ ਛੱਡ ਗਏ?" ਸੁਮਿਤਰਾ ਮਹਾਤਮਾ ਦੇ ਪੈਰ ਫੜੀ ਹੁਬਕੀ-ਹੁਬਕੀ ਰੋਈ ਜਾ ਰਹੀ ਸੀ। ਆਸਰੇ ਵਾਲਾ ਇੱਕ ਥੰਮ੍ਹ ਹੋਰ ਡਿੱਗ ਪਿਆ। "ਭਗਵਾਨ, ਤੇਰੀ ਰਜ਼ਾ ਤੋਂ ਭੱਜ ਕੇ ਕਿੱਥੇ ਜਾਈਏ?" ਸਿਰ ਮਾਰਦਾ ਸੁਲਤਾਨ ਆਪਣੀ ਥਾਂ ਤੋਂ ਉੱਠਿਆ। ਉਸ ਆਪਣੀ ਰੇਸ਼ਮੀ ਚਾਦਰ ਤਾਣ ਕੇ ਗੁਰੂਦੇਵ ਦਾ ਮੂੰਹ ਢੱਕ ਦਿੱਤਾ ਤੇ ਭੁੱਬਾਂ ਮਾਰਦੀ ਰੂਪਮਤੀ ਨੂੰ ਉਠਾਇਆ। ਗੁਰੂਦੇਵ ਦੀ ਮੌਤ ਖ਼ਬਰ ਜੰਗਲ ਦੀ ਅੱਗ ਵਾਂਗ ਫੈਲ ਗਈ। ਸਾਰੀ ਮੰਡੀ ਡੂੰਘੇ ਸੋਗ ਵਿੱਚ ਡੁੱਬ ਗਈ। ਗੁਰੂਦੇਵ ਨੇ ਸ਼ਿਵਪਾਲ ਨੂੰ ਅਗਾਊਂ ਕਹਿ ਦਿੱਤਾ ਸੀ ਕਿ ਮੈਨੂੰ ਦਾਗ ਦੇ ਕੇ ਨਰਮਦਾ ਵਿੱਚ ਰੋੜ੍ਹਦਾ ਕਰ ਦੇਣਾ। ਸਾਰੀ ਮੰਡੀ ਨੇ ਭਰੀਆਂ ਅੱਖਾਂ ਨਾਲ ਆਪਣੇ ਗੁਰੂਦੇਵ ਨੂੰ ਨਰਮਦਾ ਦੇ ਹਵਾਲੇ ਕਰਕੇ ਅੰਤਮ ਵਿਦਾਈ ਪੂਰੀ ਕਰ ਦਿੱਤੀ। ਰੂਪਮਤੀ ਹਾਲੋਂ ਬੇਹਾਲ ਆਪਣੀ ਗੜ੍ਹੀ ਵਿੱਚ ਡਿੱਗੀ, ਉੱਠਣ ਜੋਗੀ ਨਹੀਂ ਰਹੀ ਸੀ। ਧੰਨਵਾਦ ਜੀ।